ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹਿੰਦ ਜੀਟੀ ਰੋਡ ਤੇ ਬਿਜਲੀ ਬੋਰਡ ਦੇ ਦਫ਼ਤਰ ਸਰਹੰਦ ਨੇੜੇ ਤੋਂ ਛੇ ਗਊਆਂ ਮ੍ਰਿਤ ਹਾਲਤ ਦੇ ਵਿੱਚ ਮਿਲੀਆਂ ਨੇ। ਉੱਥੇ ਇਹਨਾਂ ਵਿੱਚੋਂ ਪੰਜ ਛੋਟੇ ਪਸ਼ੂ ਅਤੇ ਇੱਕ ਵੱਡਾ ਪਸ਼ੂ ਸ਼ਾਮਲ ਸਨ। ਪਸ਼ੂਆਂ ਦੇ ਮਰਨ ਦੀ ਸੂਚਨਾ ਮਿਲਣ ਤੇ ਜਨਹਿਤ ਸੇਵਾ ਸਮਿਤੀ ਦੇ ਮੈਂਬਰ ਭਰਤ ਗੁਪਤਾ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਨੁਮਾਇੰਦਿਆਂ ਨੇ ਵੀ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਕੇ ਜਿਹੜਾ ਮੌਕੇ ਤੇ ਜਾਇਜ਼ਾ ਲਿਆ। ਉੱਥੇ ਹੀ ਭਰਤ ਗੁਪਤਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜੀਟੀ ਰੋਡ ਤੇ ਕੁਝ ਪਸ਼ੂਆਂ ਜਿਹੜੇ ਨੇ ਮ੍ਰਿਤ ਪਏ ਨੇ, ਜੋ ਕਿਸੇ ਅਣਪਛਾਤੇ ਵਾਹਨ ਦੀ ਟੱਕਰ ਦੇ ਨਾਲ ਮਾਰੇ ਗਏ। ਇਸ ਘਟਨਾ ਸੰਬੰਧੀ ਜਦੋਂ ਥਾਣਾ ਸਰਹੰਦ ਦੇ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਪ੍ਰਾਥਮਿਕ ਜਾਂਚ ਤੋਂ ਪਤਾ ਲੱਗਦਾ ਹੈ ਕਿ ਪਸ਼ੂਆਂ ਦੀ ਮੌਤ ਅਣਪਛਾਤੇ ਵਾਹਨ ਦੀ ਟੱਕਰ ਦੇ ਕਾਰਨ ਹੋਈ ਹੈ। ਉੱਥੇ ਹੀ ਦੱਸਿਆ ਕਿ ਉਹਨਾਂ ਦੱਸਿਆ ਕਿ ਪੁਲਿਸ ਘਟਨਾ ਸਥਾਨ ਤੇ ਨੇੜਲੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਵੀ ਲਗਾਤਾਰ ਜਾਂਚ ਕਰ ਰਹੀ ਹੈ।
ਜੈ ਗਊ ਮਾਤਾ ਜੀ।
ਮੇਰਾ ਨਾਮ ਭਰਤ ਗੁਪਤਾ, ਮੈਂ ਜਨਹਿਤ ਸੇਵਾ ਸਮਿਤੀ ਤੋਂ ਘੱਟੋ ਘੱਟ ਸੱਤ ਅੱਠ ਸਾਲ ਤੋਂ ਸੇਵਾ ਕਰਦਾ ਆ ਰਿਹਾ ਬੇਜ਼ਬਾਨ ਜਾਨਵਰਾਂ ਦੀ, ਜਿਹੜੇ ਰੋਡ ਤੇ ਐਕਸੀਡੈਂਟ ਸਾਈਟਸ ਹੋ ਜਾਂਦੇ ਨੇ, ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਅਸੀਂ ਮਿੱਟੀ ਦੇ ਵਿੱਚ ਦੇਹ ਨੂੰ ਨਮਕ ਦੇ ਨਾਲ ਦਬਵਾ ਕੇ ਉਹਨਾਂ ਦਾ ਸੰਸਕਾਰ ਕਰਦੇ ਹਾਂ ਤੇ ਜਿਹੜੇ ਫੱਟੜ ਹੋ ਜਾਂਦੇ ਉਹਨਾਂ ਨੂੰ ਠੀਕ ਕਰਕੇ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤੇ ਜਿੱਦਾਂ ਕਿ ਸਾਨੂੰ ਕੱਲ੍ਹ ਇੱਕ ਇਨਫੋਰਮੇਸ਼ਨ ਆਈ ਕਿ ਸਰਹੰਦ ਰੋਡ ਦੇ ਉੱਤੇ ਛੇ ਸੱਤ ਗਊਆਂ ਬੇਸਹਾਰਾ ਘੁੰਮ ਰਹੀਆਂ ਸੀਗੀਆਂ, ਬਿਲਕੁਲ ਸਹੀ ਸਲਾਮਤ ਸੀਗੀਆਂ, ਤੇ ਅੱਜ ਸਵੇਰੇ ਮਾਰਨਿੰਗ ਛੇ ਵਜੇ ਮੈਨੂੰ ਕਾਲ ਆਉਂਦੀ ਹੈ ਕਿ ਪੰਜ ਛੇ ਗਊਆਂ ਦਾ ਐਕਸੀਡੈਂਟ ਹੋ ਚੁੱਕਿਆ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਜਦ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ ਤੇ ਇੱਥੇ ਕੋਈ ਹੋਰ ਲੋਕ ਜਿਹੜੇ ਗਊ ਸੇਵਕ ਵੀ ਕਹਿ ਸਕਦੇ ਆ ਜਾਂ ਮਤਲਬ ਤੁਸੀਂ ਉਹਨਾਂ ਨੂੰ ਕੀ ਕਹਿ ਸਕਦੇ ਆ ਵੀ ਹੁਣ ਉਹਨਾਂ ਨੂੰ ਹੀ ਪਤਾ, ਬਟ ਕਹਿਣ ਦਾ ਭਾਵ ਇਹ ਹੈ ਕਿ ਉਹ ਮਰੀ ਹੋਈ ਗਊਆਂ ਦੇ ਉੱਤੇ ਵੀ ਰਾਜਨੀਤੀ ਕਰਨ ਨੂੰ ਬੈਠੇ ਆ, ਜਦ ਕਿ ਰੋਡ ਦੇ ਉੱਤੇ ਗਊਆਂ ਕੱਲ੍ਹ ਬਿਲਕੁਲ ਸਹੀ ਦੇਖੀਆਂ ਸੀਗੀਆਂ ਮੈਂ, ਠੀਕ ਹੈ। ਤੇ ਅੱਜ ਅਸੀਂ ਸਵੇਰੇ ਜਦ ਇਨਫੋਰਮੇਸ਼ਨ ਮਿਲੀ ਹੈ ਗਊਆਂ ਦੀ ਡੈਥ ਹੋ ਚੁੱਕੀ ਆ, ਠੀਕ ਹੈ, ਤੇ ਅਸੀਂ ਇਹਨਾਂ ਨੂੰ ਮਿੱਟੀ ਦੇ ਵਿੱਚ ਨਮਕ ਦੇ ਨਾਲ ਦਬਾਉਣ ਦੀ ਜ਼ਿੰਮੇਵਾਰੀ ਲਈ ਹੈ ਆਪਣੀ ਟੀਮ ਦੇ ਨਾਲ। ਤੇ ਇੱਥੇ ਕੁਝ ਲੋਕ ਆ ਕੇ ਮਰੀ ਹੋਈ ਗਊਆਂ ਦੇ ਉੱਤੇ ਵੀ ਰਾਜਨੀਤੀ ਕਰ ਰਹੇ ਆ। ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਆਸ-ਪਾਸ ਦੇ ਲੋਕਲ ਜਿਹੜੇ ਲੋਕ ਨੇ ਉਰੇ ਮੇਨ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵੀ ਇੱਥੇ ਗਊਆਂ ਕੋਈ ਸਿੱਟ ਕੇ ਗਿਆ ਹੈ ਜਾਂ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਹੈ।
ਕਿੰਨੀ ਕੁ ਮੀਟਰ ਤੇ ਦੂਰੀਆਂ ਪਈਆਂ ਸੀ ਗਾਵਾਂ?
ਆ ਕੁਛ ਕੁ ਨਹੀਂ ਹੈ, ਕੁਝ ਜ਼ਿਆਦਾ ਦੂਰੀ ਤੇ ਨਹੀਂ ਹੈ ਜੀ, ਸਿਰਫ ਤਿੰਨ ਚਾਰ ਸੌ ਮੀਟਰ ਦੇ ਵਿੱਚ ਚਾਰ ਪੰਜ ਬੱਚੇ ਆ ਛੋਟੇ, ਠੀਕ ਹੈ ਜੀ, ਬਾਕੀ ਇੱਕ ਬੜਾ ਨੰਦੀ ਮਹਾਰਾਜ ਨੇ, ਠੀਕ ਹੈ ਜੀ। ਇਹਨਾਂ ਦੀ ਇਹ ਮੌਸਮ ਦੇ ਵਿੱਚ ਇਹਦੇ ਵਿੱਚ।